ਜਿਹੜੀ ਉਮਰ ਦੇ ਵਿੱਚ ਨੌਜਵਾਨ ਮੁੰਡੇ ਪੜ੍ਹ ਲਿਖ ਕੇ ਇੱਕ ਚੰਗਾ ਮੁਕਾਮ ਹਾਸਲ ਕਰਨ ਬਾਰੇ ਸੋਚਦੇ ਨੇ, ਪਰ ਉਸ ਉਮਰ ਦੇ ਵਿੱਚ ਅੱਜ ਕੱਲ੍ਹ ਮੁੰਡਿਆਂ ਦੇ ਵੱਲੋਂ ਅਜਿਹੇ ਗਲਤ ਕੰਮ ਕੀਤੇ ਜਾਂਦੇ ਨੇ ਕਿ ਜਦੋਂ ਮਾਪਿਆਂ ਨੂੰ ਪਤਾ ਲੱਗਦਾ ਤਾਂ ਉਹਨਾਂ ਦੇ ਵੀ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੋਵੇਗੀ ਕਿ ਅਸੀਂ ਆਪਣੇ ਪੁੱਤਾਂ ਨੂੰ ਚੰਗੇ ਕੰਮਾਂ ਤੇ ਲਾਉਣਾ ਚਾਹੁੰਦੇ ਸੀ, ਪਰ ਮਾੜੇ ਕੰਮਾਂ ਦੇ ਵਿੱਚ ਪੈ ਕੇ ਉਹਨਾਂ ਦਾ ਨਾਮ ਵੀ ਬਦਨਾਮ ਕੀਤਾ ਜਾ ਰਿਹਾ ਹੈ। ਮੋਗਾ ਪੁਲਿਸ ਨੇ ਜ਼ਿਲ੍ਹਾ ਲੁਧਿਆਣਾ ਦੇ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ, ਜੋ ਕਿ ਵੀਹ ਤੋਂ ਇੱਕੀ ਸਾਲ ਦੀ ਉਮਰ ਦੇ ਵਿੱਚ ਨੇ ਤੇ ਸ਼ੂਟਰ ਬਣ ਗਏ। ਇਹਨਾਂ ਨੇ ਜ਼ਿਲ੍ਹਾ ਮੋਗਾ ਦੇ ਪਿੰਡ ਮਾਣੂਕੇ ਦੇ ਵਿੱਚ ਸੱਤ ਸਤੰਬਰ ਨੂੰ ਇੱਕ ਫਾਇਰਿੰਗ ਦੀ ਘਟਨਾ ਨੂੰ ਅੰਜਾਮ ਦਿੱਤਾ ਸੀ। ਇਹਨਾਂ ਸ਼ੂਟਰਾਂ ਨੇ ਰਣਸੀਂਹ ਪਿੰਡ ਦੇ ਇੱਕ ਵਿਅਕਤੀ ਦੀ ਪੁਰਾਣੀ ਰੰਜਿਸ਼ ਦੇ ਚੱਲਦਿਆਂ ਕੁਝ ਲਾਲਚ ਦੇ ਵਿੱਚ ਮਾਣੂਕੇ ਦੇ ਜਸਕਰਨ ਸਿੰਘ ਦੀਪ ਦੇ ਉੱਤੇ ਵੀ ਫਾਇਰਿੰਗ ਕੀਤੀ ਗਈ ਸੀ, ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਕਾਰਵਾਈ ਕੀਤੀ ਗਈ ਅਤੇ ਕਾਰਵਾਈ ਕਰਦੇ ਹੋਏ ਇਹਨਾਂ ਮੁੰਡਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਪੁੱਛ ਪੜਤਾਲ ਦੇ ਵਿੱਚ ਵੱਡੇ ਖੁਲਾਸੇ ਵੀ ਹੋਏ ਨੇ। ਆਓ ਸੁਣਦੇ ਹਾਂ।
ਇੱਕ ਐਫ ਆਈ ਆਰ ਰਜਿਸਟਰ ਕੀਤੀ ਹੈ, F I R number ਇੱਕ ਸੌ ਚੌਂਹਠ, ਜਿਸ ਵਿੱਚ ਮਿਤੀ ਸੱਤ ਨੌ ਪੱਚੀ ਨੂੰ ਪਿੰਡ ਮਾਣੂਕੇ ਇੱਕ ਤਿੰਨ ਅਣਪਛਾਤੇ ਨੌਜਵਾਨ ਵੱਲੋਂ ਇੱਕ ਜਸਕਰਨਦੀਪ ਜਸਕਰਨਾ ਪੁ- ਪੁੱਤਰ ਸੁਖਦੀਪ ਸਿੰਘ, ਜੋ ਮਾਣੂਕੇ ਦਾ ਰਹਿਣ ਵਾਲਾ, ਉਸ ਦੇ ਘਰੇ ਫਾਇਰਿੰਗ ਕੀਤੀ ਗਈ ਸੀ। ਤਿੰਨ ਅਣਪਛਾਤੇ ਨੌਜਵਾਨ ਸੀ ਜਿਹੜੇ ਮੋਟਰਸਾਈਕਲ ਤੇ ਆਏ ਸੀ ਤੇ ਉਸ ਦੇ ਫਾਇਰਿੰਗ ਕਰਦੇ ਰਹੇ, ਜਿਸ ਦੇ ਫਰਦਰ ਅਸੀਂ ਇਨਵੈਸਟੀਗੇਸ਼ਨ ਕਰਦੇ ਹੋਏ ਇਹਨਾਂ ਜਿਹੜੇ ਸ਼ੂਟਰਾਂ ਦੀ ਪਹਿਚਾਣ ਕੀਤੀ ਗਈ। ਸ਼ੂਟਰਾਂ ਦੀ ਜਿਹੜੀ ਪਹਿਚਾਣ, ਮੇਨ ਸ਼ੂਟਰ ਜੋ ਹੈ ਜਿੱਤਵੀ ਜਿੱਤਵੀਰ ਸਿੰਘ ਪੁੱਤਰ ਕਮਲਜੀਤ ਸਿੰਘ, ਪਿੰਡ ਅ, ਜਿਹੜਾ ਹੈਗਾ ਗੁੱਜਰਵਾਲਾ, ਜ਼ਿਲ੍ਹਾ ਲੁਧਿਆਣਾ, ਤੇ ਜਿਹੜੇ ਉਹਦੇ ਨਾਲ ਦੋ ਸਾਥੀ ਸੀ ਮੋਟਰਸਾਈਕਲ ਤੇ ਆਏ ਸੀ, ਪ੍ਰਿਤਪਾਲ ਸਿੰਘ ਪੁੱਤਰ ਬਲਜਿੰਦਰ ਸਿੰਘ, ਇਹ ਵੀ ਪਿੰਡ ਝਰੋਲਾ ਲੁਧਿਆਣੇ ਦਾ, ਤੇ ਰੁਪਿੰਦਰ ਸਿੰਘ ਪੁੱਤਰ ਲਖਵੀਰ ਸਿੰਘ, ਪਿੰਡ ਨੱਥੋਵਾਲ। ਇਹ ਤਿੰਨੇ ਜਿਹੜੇ ਆਏ ਸੀ। ਇਹ ਮੇਨ ਜਿਹੜੇ ਇਹਨਾਂ ਦਾ ਮੇਨ ਜੋ ਵਜ੍ਹਾ ਰੰਜਿਸ਼ ਰਹੀ ਹੈ ਜਾਂ ਇਹਨਾਂ ਦਾ ਜਿਹੜਾ ਇਹਨਾਂ ਨੇ ਕਿਉਂ ਕੀਤੀ, ਉਹ ਸੀ ਇਹਨਾਂ ਦੇ ਇੱਕ ਪਿੰਡ ਦਾ ਇੱਥੇ ਰਣਸੀਂਹ ਪਿੰਡ ਦਾ ਇੱਕ ਸੁਖਦੀਪ ਸਿੰਘ ਰਣਸੀਂਹ ਹੈਗਾ, ਜਿਹੜਾ ਫਰਾਰ ਚੱਲਦਾ ਪਿਆ ਪਹਿਲਾਂ ਵੀ ਇੱਕ ਐਫ ਆਈ ਆਰ ਵਿੱਚ, ਜਿਸ ਨੇ ਇਸ ਦਾ ਪੁਰਾਣਾ ਝਗੜਾ ਸੀ, ਜੋ ਉਸਨੇ ਇਹਨਾਂ ਨੂੰ ਤਿੰਨਾਂ ਨੂੰ ਇਹਨਾਂ- ਇਸ ਪੁਰਾਣੇ ਝਗੜੇ ਕਰਕੇ ਹੀ ਜਿਹੜੀ ਇਹਨਾਂ ਨੇ ਪਹਿਲਾਂ ਅ, ਅ, ਰੰਜਿਸ਼ ਰੱਖਦਾ ਸੀ, ਉਸਦੇ ਤਹਿਤ ਹੀ ਇਹਨੂੰ ਫਾਇਰਿੰਗ ਕਰਵਾਈ ਹੈਗੀ ਤੇ ਇਹਨਾਂ ਨੂੰ ਇੱਕ ਪਿਸਟਲ ਤੇ ਮੋਟਰਸਾਈਕਲ ਇਹਨਾਂ ਨੂੰ ਮੁਹੱਈਆ ਕਰਵਾਇਆ ਸੀ। ਤੇ ਉਸ ਦੇ ਵਿੱਚ ਇਹਨਾਂ ਨੇ ਫਿਰ ਉੱਥੋਂ ਮੋਟਰਸਾਈਕਲ ਇਹਨਾਂ ਨੇ ਪਲੈਨਿੰਗ ਕੀਤੀ, ਪਹਿਲਾਂ ਰੇਕੀ ਕੀਤੀ, ਫਿਰ ਇਹਨਾਂ ਨੇ ਘਰ ਦੇਖਿਆ। ਇਹਦੀ ਮਦਰ ਦੀ ਵੀ ਜਿਹੜੀ ਹੈਗੀ ਹੈ, ਸੁਖਦੀਪ ਰਣਸੀਂਹ ਜਿਹੜਾ ਫਰਾਰ ਚੱਲਦਾ ਪਿਆ, ਉਸ ਦੀ ਮਦਰ ਜੋ ਉਹ ਸਰਬਜੀਤ ਕੌਰ ਹੈਗੀ ਹੈ, ਜਿਹੜੀ ਧੂਰਕੋਟ ਦੀ ਰਹਿਣ ਵਾਲੀ ਹੈ, ਉਸ ਦੀ ਵੀ ਜਿਹੜੀ ਹੈਗੀ ਹੈ ਸ਼ਮੂਲੀਅਤ ਪਾਈ ਗਈ ਹੈਗੀ। ਉਹਨਾਂ ਦੇ ਨਿਸ਼ਾਨਦੇਹੀ ਤੇ ਇਹਨਾਂ ਨੇ ਉਹਨਾਂ ਦੇ ਘਰੇ ਫਾਇਰ ਫਾਇਰਿੰਗ ਕੀਤੀ ਹੈ।
ਸਰ, ਕੀ ਰਿਲੇਸ਼ਨ ਇਹਨਾਂ ਦਾ? ਇਹ ਪਿੰਡ ਦੇ ਰਹਿਣ ਵਾਲੇ ਆ?
ਨਹੀਂ, ਇਹ ਜਿਹੜੇ ਹੈਗੇ ਆ ਇਹ ਬ- ਬਾਹਰੋਂ, ਇਹ ਲੁਧਿਆਣਾ ਜ਼ਿਲ੍ਹੇ ਦੇ ਰਹਿਣ ਵਾਲੇ ਆ। ਇਹ ਪਹਿਲਾਂ ਉਸ ਨੂੰ ਸੁਖਦੀਪ ਰਣਸੀਂਹ ਨੂੰ ਕਿਤੇ ਜਾਣਦੇ ਸੀ, ਇਹਨਾਂ ਦੀ ਮੁਲਾਕਾਤ ਹੋਈ ਹੈਗੀ ਹੈ, ਜੇਲ੍ਹ 'ਚ ਹੋਈ ਹੈਗੀ ਹੈ ਜਾਂ ਕਿਸੇ ਦੇ ਥਰੂ ਹੋਈ ਹੈਗੀ ਹੈ, ਉਹ ਹਜੇ ਪਤਾ ਕਰਦੇ ਪਏ ਹੈਗੇ ਆ। ਪਰ ਜਿਹੜਾ ਵੈਪਨ ਤੇ ਜਿਹੜਾ ਉਹ- ਉਹ ਇਹਨਾਂ ਨੂੰ ਵਹੀਕਲ ਜਿਹੜਾ ਉਹ ਇਹਦੇ ਵੱਲੋਂ ਮੁਹੱਈਆ ਕਰਾਇਆ ਗਿਆ ਸੀ ਤੇ ਅਸੀਂ ਇਹਦਿਆਂ ਦਾ ਹੁਣੀ ਤਿੰਨ ਦਿਨਾਂ ਦਾ ਰਿਮਾਂਡ ਲਿਆ ਹੈਗਾ ਤੇ ਜਿਹੜੀ ਅਸੀਂ ਫਰਦਰ ਜਿਹੜੀ ਇਨਵੈਸਟੀਗੇਸ਼ਨ ਕਰਦੇ ਪਏ ਹਾਂ ਤੇ ਜਿਹੜੀ ਉਹਨੂੰ ਰਿਕਵਰੀ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ।
ਕਿੰਨੇ ਜਣੇ ਨੋਮੀਨੇਟ ਕੀਤਾ ਟੋਟਲ?
ਟੋਟਲ ਇਹਦੇ ਵਿੱਚ ਪੰਜ ਜਣੇ ਨੋਮੀਨੇਟ ਹੈ, ਤਿੰਨ ਸ਼ੂਟਰ ਹੈ, ਇੱਕ ਜਿਹੜੀ ਜਿਹੜਾ ਮੇਨ ਜਿਹੜਾ ਕਨਸਪੀਰੇਸੀ ਜਿਹਨੇ ਕੀਤੀ ਸੀ ਜਾਂ ਜਿਹਨੇ ਕਰਵਾਇਆ, ਸੁਖਦੀਪ ਸਿੰਘ ਪੁੱਤਰ ਇੰਦਰਪਾਲ ਸਿੰਘ ਜਿਹੜਾ ਧੂਰਕੋਟ ਵਾਲਾ ਤੇ ਉਹਦੀ ਮਦਰ, ਇਹ ਪੰਜ ਜਣੇ ਅਸੀਂ ਨੋਮੀਨੇਟ ਕੀਤੇ ਹੈਗੇ।
ਸਰ, ਜਿਹੜਾ ਸੁਖਦੀਪ ਹੈ ਇਹ ਤਾਂ ਫਰਾਰ ਹੈ।
ਜੀ।
ਫਿਰ ਜਿਹੜਾ ਅਹ, ਪਿਸਤੌਲ ਹੈ ਜਾਂ ਬਾਈਕ ਹੈ, ਉਹ ਫਿਰ ਇਹਦੀ ਮਾਂ ਨੇ ਜਦੋਂ ਇਹ ਰਾਤ ਨੂੰ ਘਰੇ ਰੁਕੇ ਸੀਗੇ, ਉਹਨੇ ਇਹਨਾਂ ਨੂੰ ਤਿੰਨਾਂ ਨੂੰ ਦਿੱਤੇ ਸੀਗੇ?
ਨਹੀਂ, ਇਹੀ ਇਨਵੈਸਟੀਗੇਸ਼ਨ ਚੱਲਦੀ ਵੀ ਹੈ। ਉਹਨੇ ਤਾਂ ਇਹਨਾਂ ਨੂੰ ਜੋ ਹਜੇ ਤੱਕ ਸਾਨੂੰ ਪਤਾ ਲੱਗਿਆ, ਉਸਨੇ ਇਹਨਾਂ ਨੂੰ ਘਰ ਜਿਹੜਾ ਦਿਖਾਇਆ ਸੀ, ਕਿਉਂਕਿ ਇਹ ਬਾਹਰੋਂ ਜ- ਇਹ ਲੁਧਿਆਣੇ ਜ਼ਿਲ੍ਹੇ ਦੇ ਰਹਿਣ ਵਾਲੇ ਆ, ਉਹਨਾਂ ਨੂੰ ਲੋਕਲ ਜਿਹੜਾ ਏਰੀਆ ਜਾਂ ਉਹਨਾਂ ਦਾ ਘਰ ਬਾਰੇ ਇਸ ਨਹੀਂ ਦੱਸਿਆ ਸੀ।
ਕਿਸੇ ਗੈਂਗਸਟਰ ਨਾਲ ਸੰਬੰਧ ਹੈ ਜੀ ਇਹਨਾਂ ਦੇ?
ਇਹ ਹਜੇ ਕਰਦੇ ਪਏ। ਸੁਖਦੀਪ ਸਿੰਘ ਦਾ ਡਾਇਰੈਕਟਲੀ ਗੈਂਗਸਟਰ ਨਾਲ ਸੰਬੰਧ ਹੈ ਨਹੀਂ ਕਹਿ ਸਕਦੇ, ਬਟ ਫਿਰ ਵੀ ਇਹ ਇੱਕ ਜੱਗਾ ਧੂਰਕੋਟ ਹੈਗਾ ਜਿਹੜਾ ਇਹਦੇ ਪਿੰਡ ਦਾ ਹੀ ਰਹਿਣ ਵਾਲਾ, ਇੱਕ ਨੀਲਾ ਬਦਨੀ ਹੈਗਾ, ਉਹਨਾਂ ਦੇ ਨਾਲੇ ਟੱਚ 'ਚ ਹੈਗਾ ਜੋ ਸਾਨੂੰ ਪਤਾ ਲੱਗਿਆ ਹੈ।
ਪਹਿਲਾਂ ਕੋਈ ਮਾਮਲਾ?
ਉਹਨਾਂ ਨੂੰ ਪੈਸੇ ਪੂਸੇ ਦਿੱਤੇ ਸੀਗੇ ਜੀ ਕਿ ਸਿਰਫ ਬਸ ਡਰਾਉਣ ਵਾਸਤੇ ਹੀ ਇਹਨਾਂ ਨੂੰ ਕਿਹਾ ਵੀ?
ਥੋੜਾ ਮੋਟਾ ਲਾਲਚ ਦਾ ਜ਼ਰੂਰ ਦਿੰਦਾ ਹੀ ਹੈਗਾ, ਬਟ ਉਹ ਹਜੇ ਕਲੀਅਰ ਕਰਦੇ ਪਏ ਆ ਕਿ ਐਕਚੁਅਲੀ ਇਹਨਾਂ ਨੂੰ ਕੋਈ ਮਨੀ ਦਾ ਲਾਲਚ ਦਿੱਤਾ ਸੀ, ਕੋਈ ਬਾਹਰ ਜਾਣ ਦਾ ਲਾਲਚ ਦਿੱਤਾ ਸੀ। ਇਹ ਹਜੇ ਕਲੀਅਰ ਕਰਦੇ ਪਏ ਆ, ਤਿੰਨ ਦਿਨਾਂ ਦੇ ਰਿਮਾਂਡ ਤੇ ਅਸੀਂ ਕਲੀਅਰ ਕਰਦੇ ਪਏ।
ਤਿੰਨਾਂ ਦੀ ਉਮਰ ਕਿੰਨੀ ਕੁ ਹੈ ਜੀ?
ਜਿਹੜੇ ਸ਼ੂਟਰ ਦਾ ਕੋਈ ਪਹਿਲਾਂ ਮਾਮਲਾ ਤੇ ਹੈ ਨਾ ਤੁਸੀਂ ਸ਼ੂਟਰਾਂ ਦੇ ਪਹਿਲਾਂ ਕੋਈ ਜਿਹੜੇ ਸ਼ੂਟਰ?
ਹਾਂਜੀ, ਨਹੀਂ, ਸ਼ੂਟਰਾਂ ਤੇ ਕੋਈ ਹਜੇ ਸਾਨੂੰ ਰਿਕਾਰਡ ਪੜਤਾਲ ਤੇ ਕੋਈ ਪਰਚਾ ਰਜਿਸਟਰ ਨਹੀਂ ਆਇਆ। ਇਹ ਨਵੇਂ ਹੀ ਲੱਗੇ ਸੀ ਲੁਧਿਆਣੇ ਦੇ ਆ ਕੇ ਗਏ।
ਗੋਲੀਆਂ ਚਲਾਈਆਂ ਸੀਗੀਆਂ ਜੀ?
ਇਹ ਜੋ ਤਿੰਨ ਦੋ ਤੋਂ ਤਿੰਨ ਗੋਲੀਆਂ ਇਹ ਦੱਸਦੇ ਸੀ ਜੋ ਉਹਨਾਂ ਨੇ ਉੱਥੇ ਚਲਾਈਆਂ ਹੈਗੀਆਂ ਸੀ ਉਹ ਪਿਸਟਲ ਨਾਲ। ਬਾਅਦ ਚ ਇਹ ਉੱਥੇ ਹੀ ਬਾਇਆ ਉਧਰੋਂ ਪਿੱਛੋਂ ਦੀ ਜਿਹੜਾ ਬਰਨਾਲਾ ਉਧਰੋਂ ਉਧਰ ਰੂਟ ਹੈਗਾ ਉਹ ਸਲਾਬ- ਸਲਾਬਤਪੁਰਾ ਉਹ ਵਾਲੇ ਰੂਟ ਤੋਂ ਇਹ ਵਾਪਸ ਭੱਜ ਗਏ ਸੀ।
ਇਹ ਉਮਰ ਕਿੰਨੀ ਹੈ ਜੀ?
ਇਹਨਾਂ ਦੀ ਉਮਰ ਕਿੰਨੀ ਸਰ?
ਇਹਨਾਂ ਦੀ ਜਿਵੇਂ ਇੱਕੀ ਬਾਈ ਸਾਲ ਇਸ ਉਮਰ ਦੀ ਇਹ ਹੈਗੀ ਹੈ ਤੇ ਸਾਰੇ ਇਹ ਇਹ ਕੋਈ ਬਾਹਲੀ ਉਮਰ ਦੇ ਨਹੀਂ ਹੈਗੇ।
ਸੋ ਦੱਸਿਆ ਜਾ ਰਿਹਾ ਕਿ ਪੁਰਾਣੀ ਦੁਸ਼ਮਣੀ ਦੇ ਕਰਕੇ ਹੀ ਇਹਨਾਂ ਦੇ ਵੱਲੋਂ ਸ਼ੂਟਿੰਗ ਕੀਤੀ ਗਈ ਸੀ। ਇਸੇ ਰੰਜਿਸ਼ ਦੇ ਚੱਲਦੇ ਸੁਖਦੀਪ ਸਿੰਘ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ, ਜਿਸ ਦੇ ਵਿੱਚ ਸੁਖਦੀਪ ਸਿੰਘ ਦੀ ਮਾਤਾ ਸਰਬਜੀਤ ਕੌਰ ਨੇ ਸ਼ੂਟਰਾਂ ਦਾ ਸਹਿਯੋਗ ਦਿੱਤਾ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਕੁੱਲ ਪੰਜ ਲੋਕ ਨਾਮਜ਼ਦ ਨੇ, ਜਿਸ ਦੇ ਵਿੱਚ ਇੱਕ ਮਹਿਲਾ ਦਾ ਨਾਮ ਵੀ ਸ਼ਾਮਲ ਆਇਆ। Haqeeqat TV Punjabi ਲਈ ਮੋਗਾ ਤੋਂ ਮੁਨੀਸ਼ ਜਿੰਦਲ ਦੀ ਰਿਪੋਰਟ।